ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਫਰੋਮ ਬਠਿੰਡਾ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਦੇਖਦੇ ਰਹੋ ਆਪਣੀ ਵੀਡੀਓਜ਼। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਕਾਟਨ ਦੇ ਦੁਪੱਟਾ ਸੂਟਸ ਲੈ ਕੇ ਆਏ ਹੈਗੇ ਆ। ਇਹ ਸਾਰੇ ਸੂਟ ਡਿਸਕਾਊਂਟ ਦੇ ਉੱਪਰ ਹੈਗੇ ਨੇ ਔਰ ਬਹੁਤ ਹੀ ਨਾਰਮਲ ਇਹਨਾਂ ਦੇ ਰੇਟਸ ਰਹਿਣ ਵਾਲੇ ਨੇ। ਸਾਰੇ ਸੂਟ ਵਿਦ ਦੁਪੱਟਾ ਹੈਗੇ ਨੇ ਜੀ, ਦੁਪੱਟਿਆਂ ਦੇ ਨਾਲ ਇਹਨਾਂ ਨੂੰ ਸੂਟਸ ਨੂੰ ਰੈਡੀ ਕੀਤਾ ਹੋਇਆ ਹੈਗਾ। ਐਂਡ ਉਸ ਤੋਂ ਪਹਿਲਾਂ ਆਪਾਂ ਵੀਡੀਓ ਨੂੰ ਸਟਾਰਟ ਕਰੀਏ, ਸਾਰੇ ਭੈਣਾਂ ਨੂੰ ਮੇਰੀ ਰਿਕੁਐਸਟ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਆਪਾਂ ਪਹਿਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਪਹਿਲਾ ਸੂਟ ਤੁਸੀਂ ਸਟੱਫ ਦੇਖ ਰਹੇ ਹੋ, ਬਹੁਤ ਹੀ ਸੋਹਣਾ ਹੈ। ਜ਼ੀਰੋ ਚੈੱਕ ਦੇ ਵਿੱਚ ਫੈਬਰਿਕ ਹੈਗਾ ਜੀ, ਬਹੁਤ ਹੀ ਫਾਈਨ ਫੈਬਰਿਕ ਹੈ, ਸੀ ਥਰੂ ਨਹੀਂ ਹੈਗਾ। ਕਲਰ ਬਹੁਤ ਹੀ ਸੋਹਣਾ ਪਾਊਡਰ ਬਲੂ ਜਿਹਾ ਸ਼ੇਡ ਅਤੇ ਬਹੁਤ ਹੀ ਸੋਹਣਾ ਸਿੰਗਲ ਟਾਂਕੇ ਦਾ ਕੰਮ ਕੀਤਾ ਹੋਇਆ। ਉੱਪਰ ਇਹਦੇ ਗਲਾ ਬਣਿਆ ਹੋਇਆ ਬਹੁਤ ਹੀ ਪਿਆਰਾ ਇਦਾਂ ਤੇ ਬਹੁਤ ਹੀ ਸੋਹਣਾ ਇਹਦਾ ਸਾਰਾ ਡਿਜ਼ਾਈਨ ਹੈਗਾ। ਨੀਚੇ ਤੱਕ ਪੈਨਲ ਬਣਿਆ ਜੀ ਸਿੰਗਲ ਟਾਂਕੇ ਦੇ ਵਿੱਚ, ਛੋਟੀਆਂ ਵੱਡੀਆਂ ਬੂਟੀਜ਼ ਬਹੁਤ ਹੀ ਸੋਹਣੀਆਂ ਬਣਾਈਆਂ ਗਈਆਂ ਨੇ। ਔਰ ਦੁਪੱਟਾ ਇਹਦੇ ਨਾਲ ਅਸੀਂ ਰੱਖਿਆ ਹੈਗਾ ਜੀ ਮੂੰਗਾ ਕਾਟਨ ਦੇ ਵਿੱਚ, ਬਹੁਤ ਹੀ ਸੋਹਣਾ ਚੈੱਕ ਦੇ ਵਿੱਚ ਇਹ ਦੁਪੱਟਾ ਹੁੰਦਾ, ਬਹੁਤ ਹੀ ਸੌਫਟ ਔਰ ਯੂਜ਼ਫੁਲ ਦੁਪੱਟਾਸ ਰਹਿੰਦੇ ਹੈਗੇ ਨੇ ਸਮਰ ਦੇ ਲਈ। ਔਰ ਇਹਨੂੰ ਡਬਲ ਡਾਈ ਅਸੀਂ ਕਰਵਾਇਆ ਹੈਗਾ ਤਾਂ ਬਲੂ ਕਲਰ ਦੀਆਂ ਟਿੱਕੀਆਂ, ਫੋਰ ਸਾਈਡ ਨੈਟ ਦੀ ਲੇਸ ਦੇ ਨਾਲ ਅਸੀਂ ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈਗੀ ਹੈ। ਇਹਦੀ ਓਵਰਆਲ ਲੁੱਕ ਤੁਹਾਨੂੰ ਮੈਂ ਸੂਟ ਦੀ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਬਹੁਤ ਹੀ ਸੋਹਣਾ ਇਹ ਸੂਟ ਵਿਦ ਦੁਪੱਟਾ ਰੈਡੀ ਹੋਇਆ ਹੈ ਜੀ। ਔਰ ਇਹ ਸੂਟ ਦਾ ਪ੍ਰਾਈਸ ਜਿਹੜਾ ਹੈਗਾ ਉਹ ਹੈਗਾ ਜੀ ਤਿੰਨ ਹਜ਼ਾਰ, ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ ਇਸ ਬਹੁਤ ਹੀ ਸੋਹਣਾ ਸੂਟ ਤੁਸੀਂ ਬਾਈ ਕਰ ਸਕਦੇ ਹੋ। ਔਰ ਸਾਰੇ ਸੂਟਸ ਦੀ ਸਲੀਵਸ ਦੇ ਉੱਪਰ ਕੰਮ ਹੈਗਾ ਜੀ। ਮੈਂ ਤੁਹਾਨੂੰ ਇਸ ਸੂਟ ਦੀ ਸਲੀਵਸ ਦਿਖਾਣੀ ਹੈਗੀ। ਇਹਦੀ ਸਲੀਵਸ ਦੇ ਉੱਪਰ ਕੀ ਕੰਮ ਰਹਿਣ ਵਾਲਾ? ਇਹਦੀਆਂ ਸਲੀਵਸ ਦੇ ਉੱਪਰ ਇਹ ਲਾਈਨ ਆਏਗੀ ਜੀ, ਲਾਈਨ ਦੇ ਉੱਪਰ ਇਹ ਫਲਾਰ ਆਏਗਾ। ਇਹ ਇਹਦਾ ਜਿਹੜਾ ਹੈਗਾ ਸਲੀਵਸ ਦਾ ਕੰਮ ਹੈ ਔਰ ਕੰਮ ਬਹੁਤ ਹੀ ਸੋਹਣਾ ਸਾਰਾ ਸਿੰਗਲ ਟਾਂਕੇ ਦੇ ਵਿੱਚ ਕੀਤਾ ਗਿਆ ਹੈਗਾ। ਕੰਮ ਦੀ ਬਹੁਤ ਹੀ ਫਿਨਿਸ਼ਿੰਗ ਹੈ, ਤੁਸੀਂ ਕੰਮ ਨੂੰ ਕਲੋਜ਼ ਤੋਂ ਦੇਖ ਸਕਦੇ ਹੈਗੇ ਹੋਗੇ। ਸੋ ਚਲੋ ਆਪਾਂ ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਦਾ ਪ੍ਰਾਈਸ ਜਿਹੜਾ ਹੈਗਾ ਜੀ ਉਹ ਤਿੰਨ ਹਜ਼ਾਰ ਹੈਗਾ ਹੈਗਾ। ਬਹੁਤ ਹੀ ਪਿਆਰਾ ਪਾਊਡਰ ਬਲੂ ਜਿਹਾ ਸ਼ੇਡ ਹੈਗਾ ਗਾ। ਹੁਣ ਜਿਹੜਾ ਤੁਹਾਨੂੰ ਅਸੀਂ ਅਗਲਾ ਸੂਟ ਦਿਖਾ ਰਹੇ ਹਾਂ ਜੀ, ਬਹੁਤ ਹੀ ਸੋਹਣਾ ਔਰੇਂਜ ਕਲਰ ਦੇ ਵਿੱਚ ਹੈ। ਇਹ ਵੀ ਫੈਬਰਿਕ ਜਿਹੜਾ ਚੈੱਕ ਦੇ ਵਿੱਚ ਹੈ, ਬਹੁਤ ਹੀ ਫਾਈਨ ਸੁਪੀਰੀਅਰ ਫੈਬਰਿਕ ਹੈ, ਬਿਲਕੁਲ ਵੀ ਸੀ ਥਰੂ ਨਹੀਂ ਹੈਗੇ। ਕੋਈ ਵੀ ਫੈਬਰਿਕ ਜਿਹੜਾ ਹੈਗਾ ਇਹਨਾਂ ਚੋਂ ਸੀ ਥਰੂ ਨਹੀਂ ਹੈਗਾ। ਇਹਦੇ ਵਿੱਚ ਸੈਲਫ ਚੈੱਕ ਹੈਗਾ ਜੀ, ਤੁਸੀਂ ਕਲੋਜ਼ ਤੋਂ ਸਟੱਫ ਨੂੰ ਦੇਖ ਸਕਦੇ ਹੈਗੇ ਹੋਗੇ। ਇਹਦੇ 'ਚ ਅਸੀਂ ਸ਼ੇਡਸ ਦਾ ਕੰਮ ਕੀਤਾ ਗਿਆ, ਉੱਪਰ ਤੱਕ ਗਲਾ ਬਣਿਆ ਜੀ, ਬਹੁਤ ਹੀ ਸੋਹਣੇ ਫਲਾਵਰਸ ਵਿੱਚ, ਬਹੁਤ ਹੀ ਸੋਹਣੇ ਕਲਰ ਸ਼ੇਡਸ ਇਹਦੇ ਵਿੱਚ ਕੰਬੀਨੇਸ਼ਨ ਦੇ ਨਾਲ ਪਾਏ ਗਏ ਨੇ ਔਰ ਬਹੁਤ ਹੀ ਨੀਟ ਜਿਹੜਾ ਕੰਮ ਹੈਗਾ ਸਾਰੇ ਸੂਟ ਦਾ ਕੀਤਾ ਗਿਆ ਗਾ। ਇਹਦੇ ਨਾਲ ਵੀ ਦੁਪੱਟਾ ਅਸੀਂ ਕੋਟਾ ਡੋਰੀਆ ਦਾ ਰੱਖਿਆ ਹੈਗਾ ਜੀ ਔਰ ਇਹਦੇ ਉੱਪਰ ਮਲਟੀ ਕਲਰ ਦੀ ਲੇਸ ਅਸੀਂ ਫੋਰ ਸਾਈਡ ਦਿੱਤੀ ਹੈਗੀ ਹੈ।
ਔਰ ਇਹ ਸੂਟ ਦਾ ਪ੍ਰਾਈਸ ਵੀ ਰਹੇਗਾ ਜੀ ਸੇਮ ਤਿੰਨ ਹਜ਼ਾਰ, ਤਿੰਨ ਹਜ਼ਾਰ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੈਗੇ ਹੋਗੇ। ਔਰ ਇਹਨਾਂ ਦੀਆਂ ਸਲੀਵਸ ਦੇ ਉੱਪਰ, ਸਭ ਦੇ ਉੱਪਰ ਕੁਛ ਨਾ ਕੁਛ ਕੰਮ ਜਿਹੜਾ ਹੈਗਾ ਜ਼ਰੂਰ ਕੀਤਾ ਹੋਇਆ ਹੈਗਾ। ਇਹ ਸੂਟ ਸਾਰੇ ਸੇਲ ਦੇ ਵਿੱਚ ਨੇ, ਵੈਸੇ ਪ੍ਰਾਈਸ ਇਹਨਾਂ ਦੇ ਡਿਫਰੈਂਟ ਹੋਣਗੇ। ਇਹ ਸੇਲ ਵਾਲੇ ਸੂਟ ਨੇ ਸਾਰੇ। ਅਗਲਾ ਸੂਟ ਹੈਗਾ ਜੀ, ਬਹੁਤ ਹੀ ਸੋਹਣਾ ਗ੍ਰੇ ਕਲਰ ਤੇ ਬਣਿਆ ਹੋਇਆ ਹੈਗਾ। ਇਹਦਾ ਸੈਲਫ ਜਿਹੜਾ ਹੈਗਾ, ਸੈਲਫ ਬੇਸ ਇੱਦਾਂ ਹੈਗਾ, ਬਹੁਤ ਹੀ ਪਿਆਰਾ ਇਹਦੇ ਉੱਪਰ ਅਸੀਂ ਕੰਮ ਕੀਤਾ ਗਿਆ। ਓਵਰਆਲ ਲੁੱਕ ਤੁਹਾਨੂੰ ਮੈਂ ਸਾਰੇ ਸੂਟਸ ਦੀ ਸੂਟ ਦੀ ਦਿਖਾਣੀ ਹੈਗੀ ਆ। ਇਹਦੇ ਉੱਪਰ ਸੈਲਫ ਬੂਟੀਜ਼, ਇੱਦਾਂ ਬਹੁਤ ਸੋਹਣਾ ਕੰਮ ਹੈਗਾ। ਔਰ ਇਹਦੇ ਨਾਲ ਅਸੀਂ ਕੋਟਾ ਡੋਰੀਆ ਦਾ ਦੁਪੱਟਾ, ਵਿੱਚ ਟਿੱਕੀਆਂ ਪਾਈਆਂ ਨੇ ਜੀ, ਔਰ ਮਲਟੀ ਕਲਰ ਲੇਸ ਦੇ ਨਾਲ ਅਸੀਂ ਇੱਦਾਂ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਹੈ। ਓਵਰਆਲ ਲੁੱਕ ਤੁਹਾਨੂੰ ਮੈਂ ਸੂਟ ਦੀ ਦਿਖਾਉਂਦੀ ਹਾਂ। ਬਹੁਤ ਹੀ ਪਿਆਰਾ ਸੂਟ ਬਣਦਾ, ਬੇਸ ਕਲਰ ਔਰ ਵਿੱਚ ਕਲਰ ਦੇ ਨਾਲ ਕੰਮ ਕੀਤਾ ਗਿਆ। ਔਰ ਇਸ ਸੂਟ ਦਾ ਪ੍ਰਾਈਸ ਹੈਗਾ ਜੀ ਬੱਤੀ ਸੌ, ਬੱਤੀ ਸੌ ਦੀ ਰੇਂਜ ਵਿੱਚ ਤੁਸੀਂ ਵਿਦ ਦੁਪੱਟਾ ਸੂਟ ਇਹ ਸਾਡੇ ਤੋਂ ਬਾਈ ਕਰ ਸਕਦੇ ਹੈਗੇ ਹੋ। ਔਰ ਇਹਨਾਂ ਦੀਆਂ ਸਲੀਵਸ ਇਹਦੀਆਂ ਬਹੁਤ ਸੋਹਣੀਆਂ ਬਣੀਆਂ ਨੇ, ਉਹ ਵੀ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈਗੀ ਹਾਂ ਕਿ ਬਹੁਤ ਹੀ ਪਿਆਰਾ ਸਲੀਵਸ ਦੇ ਉੱਪਰ ਕੰਮ ਹੋਇਆ ਗਿਆ। ਔਰ ਬਹੁਤ ਹੀ ਪਿਆਰੇ ਸਾਰੇ ਫੈਬਰਿਕ ਹੈਗੇ ਨੇ ਜੀ। ਇਹ ਇਹਦੀਆਂ ਸਲੀਵਸ ਦੇ ਉੱਪਰ ਕੰਮ ਹੋਏਗਾ ਬਿਲਕੁਲ ਸਿੰਗਲ ਟਾਂਕੇ ਦੇ ਵਿੱਚ। ਹੁਣ ਤੁਹਾਨੂੰ ਜਿਹੜਾ ਅਸੀਂ ਅਗਲਾ ਸੂਟ ਦਿਖਾ ਰਹੇ ਹਾਂ ਜੀ, ਬਹੁਤ ਹੀ ਸੋਹਣਾ ਇਹ ਬਰਾਸ਼ੋ ਦੇ ਵਿੱਚ ਹੈ, ਰੂਬੀ ਬਰਾਸ਼ੋ ਦਾ ਫੈਬਰਿਕ ਹੈਗਾ, ਬਹੁਤ ਹੀ ਫਾਈਨ ਫੈਬਰਿਕ ਹੈ। ਐਦਾਂ ਉੱਪਰ ਤੱਕ ਇਹਦੇ ਕਲੀਆਂ ਹੈਗੀਆਂ ਨੇ, ਪੈਨਲ ਬਣਿਆ ਹੋਇਆ ਹੈਗਾ, ਸ਼ੇਡਸ ਦੇ ਫਲਾਵਰ ਨੇ, ਸ਼ੇਡਸ ਦੇ ਫਲਾਵਰਸ ਨੇ ਜੀ ਇੱਦਾਂ। ਔਰ ਮੂੰਗਾ ਕਾਟਨ ਦਾ ਦੁਪੱਟਾ ਅਸੀਂ ਇਹਦੇ ਨਾਲ ਇੱਦਾਂ ਲਗਾਇਆ ਹੈਗਾ ਗਾ, ਬਹੁਤ ਹੀ ਸੋਹਣਾ। ਔਰ ਇਹਦੇ ਉੱਪਰ ਵੀ ਜਿਹੜਾ ਹੈਗਾ ਗਾ ਅਸੀਂ ਡਬਲ ਡਾਈ ਇਹਨੂੰ ਕੀਤਾ ਗਿਆ ਜੀ। ਬਹੁਤ ਹੀ ਸੌਫਟ ਰਹਿੰਦੇ ਨੇ ਇਹ ਦੁਪੱਟੇ। ਔਰ ਲੇਸ ਦੀ ਫਿਨਿਸ਼ਿੰਗ ਜਿਹੜੀ ਅਸੀਂ ਇਹਦੇ four side multi colour lace ਦੇ ਨਾਲ ਫਿਨਿਸ਼ਿੰਗ ਦਿੱਤੀ। ਓਵਰਆਲ ਲੁੱਕ ਤੁਹਾਨੂੰ ਮੈਂ ਸੂਟ ਦੀ ਇੱਕ ਵਾਰ ਦਿਖਾਉਂਦੀ ਹੈਗੀ ਆ, ਇੱਦਾਂ ਰਹੇਗੀ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਸ਼ੇਡਸ ਦਾ ਬਹੁਤ ਹੀ ਸੋਹਣੇ ਕਲਰ ਪਾਏ ਹੋਏ ਨੇ। ਔਰ ਇਹ ਸੂਟ ਦਾ ਪ੍ਰਾਈਸ ਵੀ ਰਹੇਗਾ ਜੀ ਤਿੰਨ ਹਜ਼ਾਰ, ਤਿੰਨ ਹਜ਼ਾਰ ਦੀ ਰੇਂਜ ਵਿੱਚ। ਤੁਸੀਂ ਕਲਰ ਦੇਖੋ ਇਸ ਸੂਟ ਦਾ, ਕਿੰਨਾ ਪਿਆਰਾ ਕਲਰ ਹੈਗਾ। ਤਿੰਨ ਹਜ਼ਾਰ ਦੀ ਰੇਂਜ ਵਿੱਚ ਤੁਸੀਂ ਇਹ ਦੁਪੱਟਾ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੈਗੇ ਆ। ਬਹੁਤ ਹੀ ਸੋਹਣਾ ਇਹਦਾ ਸ਼ੇਡ ਹੈਗਾ ਗਾ। ਹੁਣ ਤੁਹਾਨੂੰ ਅਗਲਾ ਸੂਟ ਦਿਖਾਣੇ ਹੈਗੇ ਆ ਜੀ। ਅਗਲਾ ਜਿਹੜਾ ਸੂਟ ਹੈਗਾ, ਉਹ ਵੀ ਸਟੱਫ ਜਿਹੜਾ ਰੂਬੀ ਕਾਟਨ ਦੇ ਵਿੱਚ ਰਹੇਗਾ ਜੀ। ਇਹਦੇ 'ਚ ਇੱਕ ਸਾਈਡ ਦੇ ਉੱਪਰ ਇੱਦਾਂ ਲਾਈਨਸ ਆਉਣਗੀਆਂ ਬਹੁਤ ਹੀ ਸੋਹਣੀਆਂ, ਇਹ ਘੇਰਾ ਆਏਗਾ ਇਹਦਾ, ਔਰ ਇੱਕ ਸਾਈਡ ਦੇ ਉੱਪਰ ਇੱਦਾਂ ਫਲਾਵਰਸ ਆਉਣਗੇ ਜੀ।
ਔਰ ਇਹਦਾ ਦੁਪੱਟਾ ਵੀ ਅਸੀਂ ਕੋਟਾ ਡੋਰੀਆ 'ਚ ਰੱਖਿਆ ਹੈਗਾ, ਇਹ ਡਬਲ ਡਾਈ ਹੈਗਾ ਗਾ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਬਣਦਾ ਇਸ ਸੂਟ ਦਾ ਔਰ ਸਲੀਵਸ ਦੇ ਉੱਪਰ ਵੀ ਸੋਹਣਾ ਕੰਮ ਹੈ ਇਹਦੇ। ਔਰ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਉਨੱਤੀ ਸੌ। ਔਰ ਸਟੱਫ ਜਿਹੜਾ ਹੈਗਾ ਰੂਬੀ ਦਾ ਹੈਗਾ ਜੀ, ਇਹ ਰੂਬੀ ਹਾਰਮਨੀ ਬਟਰ ਕਾਟਨ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਆਗੇ, ਰੂਬੀ ਬਟਰ ਕਾਟਨ। ਬਹੁਤ ਹੀ ਨੀਟ ਵਰਕ ਕੀਤਾ ਗਿਆ ਸਾਰੇ ਸੂਟ ਦੇ ਉੱਪਰ। ਇਹ ਸਲੀਵਸ ਦਾ ਕੰਮ ਹੈਗਾ। ਇਹ ਸੂਟ ਦਾ ਪ੍ਰਾਈਸ ਉਨੱਤੀ ਹੈਗਾ। ਇਹਨਾਂ 'ਚ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ, ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋਗੇ। ਸੋ ਦੇਖਦੇ ਰਹੋ ਸਾਡੀ videos. Thank you so much. ਰੱਬ ਰਾਖਾ।